ਮਾਤਾ ਖੀਵੀ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਲਾਈਵ ਹੋਣ ਲੱਗੇ ਹਾਂ ਜੀ 17ਵੀਂ ਯਾਤਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਮਹਾਰਾਸ਼ਟਰ, ਸ੍ਰੀ ਹਜ਼ੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਜੀਰਾ ਅਤੇ ਲੋਕ ਭਲਾਈ ਆਰਮੀ ਗਰੁੱਪ ਕੋਟ ਕਰੋੜ ਕਲਾਂ ਅਤੇ ਲੰਗਰ ਮਾਤਾ ਖੀਵੀ ਫਰੀਦਕੋਟ ਵੱਲੋਂ ਹਜ਼ੂਰ ਸਾਹਿਬ ਜਾ ਰਹੀਆਂ ਸੰਗਤਾਂ ਦੇ ਸਵਾਗਤ ਦੇ ਲਈ ਗੁਰੂ ਘਰ ਦੀਆਂ ਮਰਜ਼ਾਦਾ ਦੇ ਅਨੁਸਾਰ ਉਹਨਾਂ ਨੂੰ ਜੀ ਆਇਆਂ ਕਹਿੰਦੇ ਹੋਏ ਹਜ਼ੂਰ ਸਾਹਿਬ ਦੇ ਲਈ ਰਵਾਨਾ ਕਰਨ ਲੱਗੇ ਆ। ਤੁਸੀਂ ਦੇਖ ਸਕਦੇ ਹੋ ਕਿ ਕਾਫਲੇ ਦੇ ਰੂਪ ਦੇ ਵਿੱਚ ਜਿਹੜੀ ਸੰਗਤ ਹਜ਼ੂਰ ਸਾਹਿਬ ਜਾ ਰਹੀ ਹੈ। ਮੈਂ ਤੁਹਾਨੂੰ ਦਿਖਾ ਵੀ ਦਿੰਨਾ, ਪ੍ਰਬੰਧਕ ਵੀਰਾਂ ਨਾਲ ਵੀ ਮਿਲਾਉਂਦੇ ਆ ਤੁਹਾਨੂੰ। ਚਾਰ ਪੰਜ ਬੱਸਾਂ ਦੇ ਰੂਪ ਦੇ ਵਿੱਚ ਜਿਹੜੀ ਸੰਗਤ ਹਜ਼ੂਰ ਸਾਹਿਬ ਜਾ ਰਹੀ ਆ, ਤੁਹਾਨੂੰ ਮਿਲਾ ਵੀ ਦਿੰਨੇ, ਬਾਈ ਜੀ ਹੋਰਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰ ਰਹੇ ਆ।
ਔਰ ਨਾਲ ਹੀ ਉਹਨਾਂ ਨੇ ਜਿੱਥੇ ਉਹਨਾਂ ਨੇ ਕੋਲਡ ਡਰਿੰਕ ਆ, ਨਾਲ ਉੱਥੇ ਕੇਕਾਂ ਦੇ ਨਾਲ ਜਿਹੜੀ ਲੋਕ ਭਲਾਈ ਆਰਮੀ ਗਰੁੱਪ ਸੇਵਾ ਨਿਭਾ ਰਿਹਾ ਤੇ ਨਾਲ ਹੀ ਮਾਤਾ ਖੀਵੀ ਜੀ ਲੰਗਰ ਸਾਹਿਬ ਜੋ ਫਰੀਦਕੋਟ ਦੀ ਕਮੇਟੀ ਹੈ, ਉਹ ਸਤਿਕਾਰਯੋਗ ਸਾਡੇ ਕੈਪਟਨ ਸਾਹਿਬ ਜੀ ਪਹੁੰਚੇ ਹੋਏ ਨੇ। ਉਹ ਵੀ ਸਾਰੀਆਂ ਸੰਗਤਾਂ ਦੇ ਵਾਸਤੇ ਜੋ ਰਸਾਂ ਦੀ ਸੇਵਾ ਲੈ ਕੇ ਆਏ ਆ। ਤੇ ਅਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਦੇ ਵੱਲੋਂ ਸਮਾਜਿਕ ਚੇਤਨਾ ਗਰੁੱਪ ਪਿੰਡ ਕੋਟ ਕਰੋੜ ਕਲਾਂ, ਜਿਨ੍ਹਾਂ ਦੇ ਸਰਪ੍ਰਸਤ ਭਾਈ ਹਰਜਿੰਦਰ ਸਿੰਘ ਜੀ ਨੇ, ਉਹਨਾਂ ਦਾ, ਉਹਨਾਂ ਦੇ ਸਾਰੇ ਗਰੁੱਪ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਔਰ ਇਸੇ ਤਰ੍ਹਾਂ ਮਾਤਾ ਖੀਵੀ ਜੀ ਲੰਗਰ ਸਾਹਿਬ, ਜੋ ਕਿ ਸਤਿਕਾਰਯੋਗ ਸਾਡੇ ਕੈਪਟਨ ਸਾਹਿਬ ਜੀ ਉੱਥੋਂ ਦੇ ਪਹੁੰਚੇ ਨੇ, ਜਿਹੜੇ ਬਹੁਤ ਵਧੀਆ ਪ੍ਰਬੰਧ ਕਰਕੇ ਜਿਹੜਾ ਉੱਥੇ ਹਸਪਤਾਲ ਦੇ ਵਿੱਚ ਰੋਜ਼ਾਨਾ ਇਹਨਾਂ ਦੇ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ, ਉਹ ਸੰਗਤਾਂ ਦੀ ਸੇਵਾ ਦੇ ਵਾਸਤੇ ਪਹੁੰਚੇ ਨੇ। ਸੋ ਅਸੀਂ ਸਾਰੀਆਂ ਹੀ ਸੰਗਤਾਂ ਦੇ ਵੱਲੋਂ, ਆਪਣੀ ਕਮੇਟੀ ਦੇ ਵੱਲੋਂ ਇਹਨਾਂ ਨੂੰ ਜੀ ਆਇਆਂ ਹੋਏ ਕਹਿੰਦੇ, ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੰਗਤ ਦੀ ਸੇਵਾ ਦੇ ਲਈ ਜੋ ਅਸੀਂ ਜੋ ਰਸਤੇ ਦੇ ਵਿੱਚ ਸੰਗਤਾਂ ਦੀ ਸੇਵਾ ਕਰਾਂਗੇ, ਉਹਨਾਂ ਦੇ ਵਾਸਤੇ ਰਸ ਅਤੇ ਕੇਕਾਂ ਦੇ ਪ੍ਰਸ਼ਾਦ ਦੀ ਜਿਹੜੀ ਸੇਵਾ ਕੀਤੀ ਹੈ। ਸੋ ਇਹਨਾਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੈਪਟਨ ਸਾਹਿਬ ਨੂੰ ਮਿਲਾਉਂਦੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਸਰ।
ਕੈਪਟਨ ਸਾਹਿਬ, ਤੁਸੀਂ ਫੌਜ ਦੇ ਵਿੱਚ ਵੀ ਸੇਵਾ ਕੀਤੀ ਹੈ।
ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਹਾਂਜੀ।
ਇੱਥੇ ਸੰਗਤਾਂ ਦੀ ਵੀ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਮੇਂ-ਸਮੇਂ ਸਿਰ ਜਿੱਥੇ ਲੋੜ ਪੈਂਦੀ ਹੈ ਸਮਾਜ ਨੂੰ, ਜਿੱਥੇ ਜਿੱਥੇ ਲੋੜ ਪੈਂਦੀ ਹੈ, ਇਹੋ ਜਿਹੀਆਂ ਟੀਮਾਂ ਯਾਤਰਾ ਵਾਸਤੇ ਜਾਂਦੀਆਂ ਹਨ। ਸਾਡਾ ਜੋ ਸਿਸਟਮ ਹੈ, ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਣਾ। ਤੇ ਕੋਟ ਕਰੋੜ ਦੀ ਟੀਮ ਜੋ ਹੈ, ਜਿਹੜੀ ਲੋਕ ਭਲਾਈ ਮੰਚ ਦੇ ਸੇਵਾਦਾਰ ਆ ਭਾਈ ਗੁਰਪ੍ਰੀਤ ਸਿੰਘ ਜੀ ਤੇ ਦੂਸਰੇ ਇਹਨਾਂ ਦੇ ਸਾਥੀ, ਬੜੀ ਤਕੜੀ ਸੇਵਾ ਕਰ ਰਹੇ ਹਨ। ਇਹਨਾਂ ਦੇ ਸਹਿਯੋਗ ਸਦਕਾ ਅਸੀਂ ਵੀ ਇਹਨਾਂ ਦੀ ਪ੍ਰੇਰਨਾ ਸਦਕਾ ਇਹਨਾਂ ਦੇ ਨਾਲ ਜੁੜ ਕੇ ਹੁਣ ਅੱਜ ਜੋ ਇਹ ਟੀਮ ਜਾ ਰਹੀ ਹੈ, ਯਾਤਰਾ ਜਾ ਰਹੀ ਹੈ ਹਜ਼ੂਰ ਸਾਹਿਬ, ਜੋ ਕਿ ਹਰ ਸਾਲ ਜਾਂਦੀ ਹੈ। ਇਹ ਫਿਰੋਜ਼ਪੁਰ ਦੀ ਟੀਮ ਹੈ। ਮੈਂ ਜਥੇਦਾਰ ਸਾਹਿਬ ਹੋਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜਿਹੜਾ ਇਸ ਤਰ੍ਹਾਂ ਸੰਗਤਾਂ ਦਾ ਇਹ ਸਾਰਿਆਂ ਨੂੰ ਦਰਸ਼ਨ ਕਰਾਉਣ ਲੈ ਕੇ ਜਾਂਦੇ ਹਨ।
ਜੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਹੀ ਇਹ ਸ੍ਰੀ ਹਜ਼ੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਜੀਰਾ ਇਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ ਹੈ, ਪੱਖਿਆਂ ਦੀ ਸੇਵਾ ਤੇ ਨਾਲ ਜਿਹੜੀ ਸੰਗਤ ਨੂੰ ਯਾਤਰਾ ਕਰਾਉਣ ਦੀ ਸੇਵਾ। ਇਸ ਵਾਰ 1100 ਦੇ ਕਰੀਬ ਇਹਨਾਂ ਨੇ ਪੱਖੇ ਭੇਜੇ ਆ ਤੇ 400 ਦੇ ਕਰੀਬ ਜਿਹੜੇ ਆ ਹੁਣ ਸੰਗਤ ਜਿਹੜੀ ਉਹ ਜਾ ਰਹੀ ਆ। ਤੇ ਅਸੀਂ ਕੋਟਾਨਕੋਟ ਇਹਨਾਂ ਦਾ ਧੰਨਵਾਦ ਕਰਦੇ ਆ, ਸਾਰੀ ਮੈਨੇਜਮੈਂਟ ਦਾ, ਸਾਰੇ ਸੇਵਾਦਾਰਾਂ ਦਾ, ਬਾਈ ਮਾਨਕ ਜੀ, ਬਾਈ ਜੀਤ ਜੀ, ਜਿਹੜੇ ਐਡਾ ਵੱਡਾ ਉਪਰਾਲਾ ਸੰਗਤਾਂ ਦਾ ਕਰਦੇ ਆ। ਤੇ ਹਰ ਸਾਲ ਇੱਥੇ ਲੋਕ ਭਲਾਈ ਆਰਮੀ ਗਰੁੱਪ, ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਪੰਜਾਬ, ਇਹਨਾਂ ਵੱਲੋਂ ਇੱਥੇ ਇੱਕ ਪੜਾਅ ਜਿਹੜਾ ਰੱਖਿਆ ਜਾਂਦਾ ਵਾ ਤੇ ਪੜਾਅ ਦੇ ਨਾਲ ਨਾਲ ਜੋ ਰਸਤੇ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ, ਪਾਣੀ ਤੇ ਸਾਡੇ ਜਿਹੜੇ ਮਾਰਗਦਰਸ਼ਕ ਆ ਕੈਪਟਨ ਧਰਮ ਸਿੰਘ ਜੀ ਗਿੱਲ, ਮਾਤਾ ਖੀਵੀ ਜੀ ਲੰਗਰ ਸੇਵਾ ਸੁਸਾਇਟੀ ਜਿਹੜੀ ਫਰੀਦਕੋਟ ਤੋਂ, ਇਹ ਵੀ ਹਰ ਸਾਲ ਇੱਥੇ ਇਸੇ ਤਰ੍ਹਾਂ ਪੜਾਅ ਤੇ ਆ ਕੇ ਤੇ ਜਿਹੜਾ ਖਾਣ ਪੀਣ ਵਾਲਾ ਸੰਗਤਾਂ ਦਾ ਰਸਤੇ ਦੇ ਵਿੱਚ ਉਹ ਇੱਥੇ ਸੰਗਤਾਂ ਨੂੰ ਜਿਹੜਾ ਮੁਹੱਈਆ ਕਰਾਇਆ ਜਾਂਦਾ।
ਗੁਰਪ੍ਰੀਤ ਕਿੱਥੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਜੀਰਾ ਦੇ ਵੱਲੋਂ ਜੋ ਲੋਕ ਸਮਾਜੀ ਚੇਤਨਾ ਸਮਾਗਮ ਪਿੰਡ ਕੋਟ ਕਲਾਣਾ ਕਲਾਂ, ਜਿਨ੍ਹਾਂ ਦੇ ਸਰਪ੍ਰਸਤ ਭਾਈ ਹਰਜਿੰਦਰ ਸਿੰਘ ਜੀ ਔਰ ਮੁੱਖ ਸੇਵਾਦਾਰ ਭਾਈ ਗੁਰਪ੍ਰੀਤ ਸਿੰਘ ਜੀ ਹੈ, ਸਰਨਾ ਜੀ ਹੈ, ਹੋਰ ਸਾਰੇ ਜਿਤਨੇ ਵੀ ਮੈਂਬਰ ਨੇ ਬੜੇ ਸਤਿਕਾਰਯੋਗ ਨੇ। ਸੋ ਉਹਨਾਂ ਦਾ ਜਿਹੜਾ ਮਾਣ ਸਨਮਾਨ ਕੀਤਾ ਜਾਵੇਗਾ ਔਰ ਨਾਲ ਹੀ ਮਾਤਾ ਖੀਵੀ ਜੀ ਲੰਗਰ ਸਾਹਿਬ ਦੇ ਜੋ ਸਾਡੇ ਮੁੱਖ ਸੇਵਾਦਾਰ ਕੈਪਟਨ ਜੀ ਪਹੁੰਚੇ ਨੇ, ਉਹਨਾਂ ਦਾ ਜਿਹੜਾ ਸੁਸਾਇਟੀ ਦੇ ਵੱਲੋਂ ਸਨਮਾਨ ਕੀਤਾ ਜਾਣਾ। ਸੋ ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆਓ ਜੀ, ਇੱਕ ਟੈਂਕੀ ਖੋਲੋ, ਉਹਦੇ ਨਾਲ ਫੋਟੋ ਕਰਾ ਲਓ, ਬਾਅਦ ਚ ਨਹੀਂ ਜਾਓ। ਕੈਪਟਨ ਸਾਹਿਬ
ਲਓ ਜੀ, ਲਓ ਲਓ ਲਓ। ਨਹੀਂ ਨਾ, ਗੁਰਪ੍ਰੀਤ
ਉਧਰ ਤੋਂ
ਤੁਸੀਂ ਦੇਖ ਸਕਦੇ ਹੋ ਸਨਮਾਨ ਕੀਤਾ ਜਾ ਰਿਹਾ।
ਆ ਜਾਓ ਵੀ।
ਕਿਹਦਾ ਇਹ ਹੈ?
ਜਿਹੜਾ ਮਰਜ਼ੀ ਰੱਖ ਲਾ, ਆਪਣਾ ਹੀ ਆ।
ਜੇ
ਇੱਕ ਮਿੰਟ, ਇੱਕ ਮਿੰਟ ਸਰ। ਹਾਂਜੀ ਵੀਰੇ, ਇੱਧਰ ਦੇਖਿਓ ਕੈਮਰੇ 'ਚ।
ਬਸ ਹੋ ਗਿਆ। ਆ ਫੜੋ ਜੀ, ਕਿਹਦਾ ਫੋਨ?
ਠੀਕ ਹੈ ਜੀ।
ਉਹ ਬਾਈ ਦਾ ਹੀ।
ਬੋਲੇ ਸੋ ਨਿਹਾਲ,
ਸੋ ਹੁਣ ਭਾਈ ਸਰਨਾ ਜੀ ਜਿਹੜੇ ਲੋਕ ਸਮਾਜਿਕ ਚੇਤਨਾ ਦੇ ਬਹੁਤ ਹੀ ਉੱਘੇ ਸਮਾਜਿਕ ਸੇਵਾਦਾਰ ਆ ਇਹ, ਇਸ ਪਰਿਵਾਰ ਦੀ ਜਿਹੜੀ ਸੇਵਾ।
ਹਾਂਜੀ ਵੀਰੇ, ਨਾਲ ਹੋ ਜਾਓ ਮਾੜਾ ਮਾੜਾ। ਪਾਉ ਜੀ, ਮਾੜਾ ਪਿੱਛੇ ਨੂੰ ਹੋ ਜਾਓ ਮਾੜਾ ਮਾੜਾ। ਬਸ ਠੀਕ ਹੈ। ਹਾਂਜੀ, ਠੀਕ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੋਰ ਮਾਨਕ।
ਤੁਸੀਂ ਦੇਖ ਸਕਦੇ ਹੋ ਜੀ ਇੱਥੇ ਜਿਹੜੀਆਂ ਸੰਗਤਾਂ ਹਜ਼ੂਰ ਸਾਹਿਬ ਜਾ ਰਹੀਆਂ ਕਾਫਲੇ ਦੇ ਰੂਪ ਦੇ ਵਿੱਚ। ਇਸ ਟਾਈਮ ਅਸੀਂ ਕੋਟ ਕਰੋੜ ਟੋਲ ਤੋਂ ਲਾਈਵ ਆ, ਤੁਹਾਨੂੰ ਮੈਂ ਦਿਖਾ ਦਿੰਨਾ 6-7 ਬੱਸਾਂ ਦੇ ਰੂਪ ਦੇ ਵਿੱਚ ਕਾਫਲੇ ਦੇ ਤੌਰ ਤੇ ਇੱਥੇ ਸੰਗਤਾਂ ਜਾ ਰਹੀਆਂ।
ਹਜ਼ੂਰ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਪਟਨਾ, ਤਖਤ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਮਹਾਰਾਸ਼ਟਰ, ਉਧਰ ਜਿੰਨੇ ਵੀ ਗੁਰੂ ਧਾਮ ਆ ਉਹਨਾਂ ਦੇ ਸਾਰਿਆਂ ਦੇ ਦਰਸ਼ਨ ਕਰਕੇ ਆਉਣਗੇ। ਸੋ ਵੀਡੀਓ ਦੇਖ ਰਹੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਵੀਡੀਓ ਰਾਹੀਂ ਹੋਰ ਵੀ ਭੈਣ ਭਰਾ ਆਪਣੇ ਜਿਹੜੇ ਦਰਸ਼ਨ ਕਰ ਸਕਣ। ਇੱਕ ਵਾਰ ਤੁਹਾਨੂੰ ਫੇਰ ਦੱਸ ਦਿੰਨੇ ਆ ਜੀ, ਸ੍ਰੀ ਹਜ਼ੂਰ ਸਾਹਿਬ ਸੰਗਤ ਸੁਸਾਇਟੀ ਵੱਲੋਂ ਜੋ ਜੀਰਾ ਤੋਂ ਆ, ਹਰੇਕ ਸਾਲ ਦੀ ਤਰ੍ਹਾਂ ਯਾਤਰਾ ਲੈ ਕੇ ਜਾਂਦੇ ਆ ਆਪਣੇ ਹਜ਼ੂਰ ਸਾਹਿਬ।
ਹਾਂਜੀ ਵੀਰੇ।
ਇੱਕ ਮਿੰਟ ਪ੍ਰਤਾਪ ਰੁਕ ਜੀ, ਤੁਹਾਡੇ ਮੈਂਬਰ ਬਾਬੂ ਜੀ ਤੁਸੀਂ ਵਿਚਾਲੇ ਹੋ, ਤੁਹਾਡੇ ਮੈਂਬਰ ਸਾਰੇ ਆਪਦੀ ਸੁਸਾਇਟੀ ਵਾਲੇ ਹੋ। ਆਪਣੇ ਬੰਦੇ ਪਿੱਛੇ ਇਹਨਾਂ ਨੇ ਬਰਾੜ ਤੇ ਕਰਾ ਕੇ ਲਾਉਣੀ ਹੁੰਦੀ। ਇੱਧਰ ਆਓ ਤੁਸੀਂ ਆਪਦੀ ਸਪੋਰਟ ਦੇ ਜਿਹੜੇ
ਬਰਾੜ ਸਾਈਡ ਤੇ ਹੋ ਜਾਓ ਮਾੜਾ। ਬਰਾੜ ਸਾਹਿਬ ਇੱਧਰ ਹੋਇਓ।
ਤੁਸੀਂ ਕਰਾਓ ਤੇ ਬੁੜ ਕੇ ਆਪਣੇ ਤੇ ਲਾਉਣੀ ਗੁਰਪ੍ਰੀਤ ਫੋਟੋ ਇਹ।
ਹਾਂ ਵੀਰੇ ਇੱਧਰ। ਹਾਂਜੀ ਠੀਕ ਹੈ।
ਆ ਤੁਸੀਂ ਵਿੱਚ ਨਹੀਂ ਤਾਂ ਖਿੱਚ ਲਓ ਹੁਣ ਇੱਕ ਮਿੰਟ।
ਕੋਈ ਨਹੀਂ ਭੇਜ ਦਿਆਂਗੇ, ਕੋਈ ਗੱਲ
ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ।
ਜੀਵਨ ਔਰ ਰਾਜੀ ਖੁਸ਼ੀ ਜਾਓ, ਰਾਜੀ
ਬਹੁਤ ਬਹੁਤ
ਉੱਤੇ ਆਪਣਾ ਡਰਾਈਵਰ
ਖੁਸ਼ੀ ਵਿੱਚ ਆਓ।
ਚਲਾ ਬਈ ਗੱਡੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ,
ਬੱਲੇ ਕਿਵੇਂ ਆ?
ਤਾਂ ਜੋ ਹੋਰ ਸੰਗਤਾਂ ਤੱਕ ਵੀ ਪਹੁੰਚ ਸਕੇ। ਜਲਦੀ ਇੱਕ ਨਵੇਂ ਵੀਡੀਓ ਨਾਲ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।